ਹਾਂਜੀ ਸਰ, ਜਿਹੜੇ ਇਹ ਆਰੋਪੀ ਹੈਗੇ ਆ, ਕਿਸ ਮਾਮਲੇ ਦੇ ਵਿੱਚ ਫੜ ਕੇ
ਕੱਲ੍ਹ ਮਿਤੀ 14/8/24 ਨੂੰ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸਬ ਡਿਵੀਜ਼ਨ ਬਲਾਚੌਰ ਜੀ ਦੀ ਹਦਾਇਤ ਦੇ ਉੱਤੇ 15 ਅਗਸਤ ਦੀ ਡਿਊਟੀ ਦੇ ਦਿਨ ਕਰਕੇ, ਸੈਲੀਬ੍ਰੇਸ਼ਨ ਕਰਕੇ ਸਾਡੇ ਥਾਣਾ ਵਿੱਚ ਅਤੇ ਜ਼ਿਲ੍ਹਾ ਵਿੱਚ ਜਿਹੜੀਆਂ ਗਸ਼ਤਾਂ ਜਿਹੜੀਆਂ ਲਗਾਤਾਰ ਡਿਊਟੀ ਕਰ ਰਹੀਆਂ ਸੀ, ਨਾਕਾਬੰਦੀ ਕੀਤੀ ਗਈ ਸੀ ਅਤੇ ਮੁਸਤੈਦੀ ਨਾਲ ਡਿਊਟੀ ਕਰਨ ਦੀ ਹਦਾਇਤ ਕੀਤੀ ਗਈ ਸੀ, ਜਿਸ ਦੇ ਤਹਿਤ ਸਾਡੀ ਥਾਣਾ ਤੋਂ ਐਸਆਈ ਲਖਵੀਰ ਚੰਦ ਆਪਣੀ ਪੁਲਿਸ ਪਾਰਟੀ ਸਮੇਤ ਗਹੂਣ ਰੋਡ 'ਤੇ ਗਸ਼ਤ ਕਰ ਰਹੇ ਸੀ, ਜਿੱਥੇ ਗਸ਼ਤ ਦੌਰਾਨ ਇਹਨਾਂ ਨੂੰ ਦੇਖ ਕੇ ਇੱਕ ਮੋਨੇ ਵਿਅਕਤੀ ਨੇ ਆਪਣੇ ਹੱਥ ਵਿੱਚ ਜੋ ਪਾਰਸਲ ਵਗੈਰਾ ਸੀ ਉਹਦੇ ਵਜ਼ਨਦਾਰ, ਉਹ ਸੁੱਟਤਾ ਸੜਕ 'ਤੇ, ਜਿਹਨੂੰ ਸ਼ੱਕ ਦੇ ਆਧਾਰ 'ਤੇ ਕਾਬੂ ਕੀਤਾ ਅਤੇ ਜਿਸ ਨੂੰ ਲਖਵੀਰ ਚੰਦ ਜੀ ਵੱਲੋਂ ਉਸਦਾ ਨਾਂ ਜਿਹੜਾ ਹੈ ਉਹ ਚੰਦਨ ਸ਼ਰਮਾ ਪੁੱਤਰ ਸੁਰਿੰਦਰ ਕੁਮਾਰ ਅਤੇ ਜੋ ਕਿ ਸੱਤ ਸਾਹਿਬ ਕਲੋਨੀ ਪੱਦੀ ਰੋਡ ਬਲਾਚੌਰ ਦਾ ਰਹਿਣ ਵਾਲਾ ਸੀ ਅਤੇ ਜਿਸ ਦੇ ਕੋਲੋਂ ਜਿਹੜਾ ਉਹ ਨਸ਼ੀਲਾ ਪਦਾਰਥ ਹੈਰੋਇਨ ਬਰਾਮਦ ਹੋਇਆ। ਇਸੇ ਤਰ੍ਹਾਂ ਸਾਡੀ ਦੂਸਰੀ ਪਾਰਟੀ, ਜਿਸ ਦੇ ਇੰਚਾਰਜ ਬਲਜਿੰਦਰ ਕੁਮਾਰ ਸਮੇਤ ਪੁਲਿਸ ਪਾਰਟੀ ਜਿਹੜੇ ਆ ਉਹ ਮਹਿੰਦੀਪੁਰ ਰੋਡ ਖੱਡ ਸਾਡੇ ਲੱਕੜ ਮੰਡੀ ਨਜ਼ਦੀਕ ਸੀ, ਜਿੱਥੇ ਇਹਨਾਂ ਨੇ ਵੀ ਇੱਕ ਮੋਨੇ ਵਿਅਕਤੀ ਨੂੰ, ਜਿਸ ਨੇ ਆਪਣਾ ਨਾਂ ਸਾਹਿਲ ਪੁੱਤਰ ਕਸ਼ਮੀਰੀ ਲਾਲ ਵਾਸੀ ਬਲਾਚੌਰ ਦੱਸਿਆ ਸੀ, ਨੂੰ ਕਾਬੂ ਕਰਕੇ ਅਤੇ ਉਸ ਦੇ ਕੋਲੋਂ ਵੀ ਜਿਹੜੀ ਆ ਇੱਕ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਸੀ।
ਇਹਨਾਂ ਤੇ ਕੋਈ ਪਹਿਲਾਂ ਹੀ ਮੁਕੱਦਮਾ ਦਰਜ ਹੈ?
ਨਹੀਂ, ਇਹਨਾਂ ਦਾ ਜਿਹੜਾ ਹੁਣ ਤਫਤੀਸ਼ ਦੌਰਾਨ ਆਪਾਂ ਰਿਕਾਰਡ ਦੇਖ ਰਹੇ ਹਾਂ, ਫਿਲਹਾਲ ਇਹਨਾਂ ਦੇ ਖਿਲਾਫ ਕੋਈ ਪਹਿਲਾ ਮੁਕੱਦਮਾ ਨਹੀਂ ਹੈ।
ਸਰ, ਇਹਨਾਂ ਤੋਂ ਕਿੰਨੇ ਕਿੰਨੇ ਗ੍ਰਾਮ ਫੜੀ ਗਈ ਹੈਰੋਇਨ ਜੀ?
ਇਹ 5-5 ਗ੍ਰਾਮ ਦੋਨਾਂ ਕੋਲੋਂ ਹੈਰੋਇਨ ਜਿਹੜੀ ਉਹ ਬਰਾਮਦ ਹੋਈ।
ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਜੀ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ ਅਤੇ ਇਹਨਾਂ ਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਕਿ ਜਿਹੜੀ ਇਹ ਹੈਰੋਇਨ ਆ, ਪੀਂਦੇ ਆ ਪਹਿਲਾਂ ਵੀ ਜਾਂ ਇਹ ਇਸਤੇਮਾਲ ਕਰਨ ਲਈ ਇੱਕ ਦੂਸਰੇ ਦੋਸਤ ਨੂੰ ਦਿੰਦੇ ਆ ਅਤੇ ਉਹ ਲਗੜੋਆ ਤੋਂ ਲੈ ਕੇ ਆਉਂਦੇ ਆ। ਇਹ ਲਗੜੋਆ ਜਿਹੜਾ ਸਾਡਾ ਕੋਈ ਬਦਨਾਮ ਜਿਹਾ ਪਰਿਵਾਰ ਹੈਗਾ ਪਿੰਡ ਨਸ਼ੇ ਦੇ ਵਿੱਚ, ਉੱਥੋਂ ਇਹ ਕਿਸੇ ਲੇਡੀਜ਼ ਕੋਲ ਲੈ ਕੇ ਆਉਂਦੇ।
ਹਾਂਜੀ ਸਰਪੰਚ ਸਾਹਿਬ, ਇੱਕ ਇੱਥੇ ਚੋਰ ਫੜ ਕੇ ਬਿਠਾਇਆ ਹੋਇਆ ਸੀਗਾ, ਉਹਦੀਆਂ ਬਾਹਾਂ ਵਗੈਰਾ ਪਿੱਛੇ ਨਾਲ ਬੰਨੀਆਂ ਸੀ, ਕੀ ਸਾਰਾ ਮਾਮਲਾ?
ਮਾਮਲਾ ਇਹ ਹੈਗਾ ਕਿ ਮੇਰੇ ਪਿੰਡ ਦੇ ਮਹੱਲਾ ਸੈਲਰ ਵਾਲਾ, ਉੱਥੇ ਦੇ ਵਸਨੀਕ ਹੈਗੇ ਇੱਕ ਮੁੰਡਾ ਪਵਨ ਕੁਮਾਰ ਆ, ਉਹਦੇ ਬ੍ਰਦਰ ਨੇ ਫੋਨ ਕੀਤਾ ਕਿ ਸਰਪੰਚ ਸਾਹਿਬ ਵੀ ਇੱਥੇ ਇੱਕ ਚੋਰ ਫੜਿਆ ਹੋਇਆ। ਅਤੇ ਮੈਂ ਆਪਣੇ ਢਾਬੇ 'ਤੇ ਸੀਗਾ, ਜਦੋਂ ਇੱਥੇ ਆ ਕੇ ਦੇਖਿਆ ਅਤੇ ਪਤਾ ਲੱਗਿਆ ਲੋਕਾਂ ਕੋਲੋਂ ਵੀ ਉਹ ਜਿਹੜਾ ਚੋਰ ਸੀਗਾ ਚੋਰ ਤੋਂ ਪੁੱਛਗਿੱਛ ਕੀਤੀ, ਇਹ ਜਿਹੜਾ ਮੁੰਡਾ ਪਵਨ ਕੁਮਾਰ ਸੀਗਾ, ਉਹਦੇ ਰਿਸ਼ਤੇਦਾਰ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਲਿਆਇਆ ਹੋਇਆ ਸੀ। ਉਹ ਇਸ ਘਰ ਦੇ ਮੂਹਰੇ ਇੱਥੇ ਮੋਟਰਸਾਈਕਲ ਖੜਾ ਸੀਗਾ। ਜਦੋਂ ਮੁੰਡਾ ਸੈਰ ਕਰਨ ਨੂੰ ਨਿਕਲਿਆ ਤੇ ਉਹਨੇ ਮੋਟਰਸਾਈਕਲ ਪਛਾਣਿਆ ਵੀ ਸਾਡਾ ਮੋਟਰਸਾਈਕਲ। ਜਦੋਂ ਉਸ ਬੰਦੇ ਤੋਂ ਪੁੱਛਗਿੱਛ ਕੀਤੀ ਉਹਨੇ, ਤੇ ਉਹ ਉਹਦੇ ਨਾਲ ਗਾਲੀ ਗਲੋਚ ਕਰਨ ਲੱਗ ਪਿਆ, ਬਿਨਾਂ ਕੁਛ ਦੱਸਣ ਤੋਂ ਗਾਲੀ ਗਲੋਚ ਕੀਤੇ, ਧੱਕੇ ਧੁੱਕੇ ਮਾਰਨ ਲੱਗ ਪਿਆ। ਤੇ ਉਹ ਉੱਪਰ ਚੜ੍ਹ ਕੇ, ਉੱਪਰੋਂ ਚੜ੍ਹ ਕੇ ਉਹ ਪਿੱਛੇ ਛਾਲ ਮਾਰੀ, ਛਾਲ ਮਾਰ ਕੇ ਪਿੱਛੇ ਦੌੜਾ। ਉਹ ਪਿੱਛੇ ਮਕਾਨ ਹੈਗੇ ਆ। ਉੱਧਰ ਜਦੋਂ ਗਿਆ, ਉੱਧਰ ਸ਼ੈੱਡ should ਪਾਈ ਹੋਈ ਆ ਦੂਸਰੀ ਸੀਮੈਂਟ ਚਾਦਰਾਂ ਦੀ, ਉਹਦੇ ਵਿੱਚ ਫਸ ਕੇ ਡਿੱਗ ਪਿਆ, ਉਹਦੇ ਵੀ ਸੱਟ ਲੱਗ ਗਈ। ਜਾਂ ਬੰਦੇ ਸਾਡੇ ਨੇ ਅੱਗੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਟ ਚੱਕ ਕੇ ਮਾਰੀ ਸਾਡੇ ਬੰਦੇ ਦੇ।
ਜਿਹੜੀਆਂ ਉੱਥੇ ਚੱਕਰੀਆਂ
ਤੇ ਹਾਂਜੀ, ਉਹ ਸਾਡਾ ਮੁੰਡਾ ਕਾਫੀ ਗੰਭੀਰ ਜ਼ਖਮੀ ਹੋ ਗਿਆ, ਸਿਵਲ ਹਸਪੀਟਲ ਦਾਖਲ ਕਰਾਇਆ ਹੋਇਆ। ਤੇ ਅਸੀਂ ਚਲੋ ਹੁਣ ਜੋ ਪੁਲਿਸ ਵੀ ਆਈ ਆ, ਪੁਲਿਸ ਮੁਲਾਜ਼ਮ ਆਏ, ਐਂਬੂਲੈਂਸ ਸੱਦੀ ਆ, ਸਿਵਲ ਹਸਪੀਟਲ ਉਹਨੂੰ ਦਾਖਲ ਕਰਵਾਤਾ। ਉਹਦੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸੀ ਜਿਹੜਾ ਚੋਰ ਸੀਗਾ।
ਤੇ ਚੋਰ ਨੂੰ ਜਿਹੜਾ ਐਂਬੂਲੈਂਸ ਸੱਦਣੀ ਪਈ ਆ, ਉਹਦੇ ਸਿਰ 'ਤੇ ਸੱਟ ਸੀਗੀ, ਉਹ ਕਿੱਦਾਂ ਲੱਗ ਗਈ ਆ?
ਉਹ ਇਹਨਾਂ ਨੇ ਦੱਸਿਆ ਵੀ ਜਿਹੜੇ ਸੀਮੈਂਟ ਵਾਲੀਆਂ ਚਾਦਰਾਂ, ਜਦੋਂ ਇੱਧਰੋਂ ਛੱਤ ਤੋਂ ਛਾਲ ਮਾਰ ਕੇ ਉੱਧਰ ਨੂੰ ਦੌੜਿਆ ਤੇ ਉਹ ਜਿਹੜਾ ਕੋਈ ਮਕਾਨ ਹਜੇ ਬਣਦਾ ਪਿਆ, ਉੱਥੇ ਸੀਮੈਂਟ ਦੀਆਂ ਚਾਦਰਾਂ ਚੁਦਰਾਂ ਪਈਆਂ, ਉਹਨਾਂ ਵਿੱਚ ਫਸ ਕੇ ਡਿੱਗਿਆ, ਸ਼ਾਇਦ ਉਹਦੇ ਵੀ ਸੱਟਾਂ ਸੁੱਟਾਂ ਲੱਗ ਗਈਆਂ ਚੋਰ ਦੇ ਵੀ। ਤੇ ਸਾਡੇ ਬੰਦੇ ਦੇ ਜ਼ਿਆਦਾ ਗੰਭੀਰ ਸੱਟ ਲੱਗੀ ਆ। ਹੁਣ ਆਪਣੇ ਬਚਾਅ 'ਚ ਚਲੋ ਇੱਕ ਦੂਸਰੇ ਨੂੰ ਫੜਦੇ ਆ, ਛੁਡਾਉਂਦੇ ਆ, ਸ਼ਾਇਦ ਲੱਗ ਗਈਆਂ ਹੋਵੇ ਉਹਨਾਂ ਦੇ ਵੀ।
ਓਕੇ।
ਸਾਡੇ ਬੰਦੇ ਦੇ ਪਰ ਗੰਭੀਰ ਸੱਟ ਲੱਗ ਗਈ। ਹੁਣ ਆਪਣੇ ਬਚਾਅ ਲਈ ਅੱਗੇ ਹੋਇਆ ਤਾਂ ਉਸ ਚੋਰ ਨੇ ਉਹਦੇ ਸਿਰ 'ਚ ਫਰੰਟ ਤੇ ਇੱਥੇ ਸਿਰ ਇੱਟ ਮਾਰੀ।
ਤੇ ਮੰਗ ਕੀ ਕਰਦੇ ਆ?
ਮੰਗ ਹੁਣ ਇਹੀ ਕਰਦੇ ਆ ਵੀ ਜਿਹੜੇ ਬਿਨਾਂ ਵਜ੍ਹਾ, ਬਿਨਾਂ ਕੋਈ ਪ੍ਰੂਫ ਦੇਖੇ, ਬਿਨਾਂ ਕੋਈ ਜਾਣ ਪਛਾਣ ਦੇ ਕੋਈ ਅਣਜਾਣ ਬੰਦੇ ਨੂੰ ਕਿਰਾਏ 'ਤੇ ਮਕਾਨ ਦੇ ਦਿੰਦੇ ਆ। ਇਹ ਹੁਣ ਇਹ ਜਿਹੜਾ ਚੋਰ ਸੀਗਾ, ਇਹਦੀ ਕੋਈ ਪਛਾਣ ਨਹੀਂ ਹੈਗੀ ਕਿੱਥੇ ਦਾ, ਕਿਰਾਏ 'ਤੇ ਰਹਿੰਦਾ।
ਇਹ ਕਿਰਾਏ 'ਤੇ ਰਹਿੰਦਾ ਸੀ?
ਚੰਗਾ ਹੱਟਾ ਕੱਟਾ ਬੰਦਾ ਹੈ। ਜੇਕਰ ਇਹਨੂੰ ਤਿੰਨ ਚਾਰ ਬੰਦਿਆਂ ਨੇ ਕਾਬੂ ਕੀਤਾ, ਬੜੀ ਮੁਸ਼ਕਲ ਨਾਲ ਕਾਬੂ ਹੋਇਆ। ਜੇਕਰ ਕੋਈ ਮਾੜਾ ਧੀੜਾ ਹੁੰਦਾ ਤੇ ਕੁਛ ਨਾ ਕੁਛ ਘਟਨਾ ਕਰਕੇ ਨਿਕਲ ਜਾਣਾ ਸੀ। ਇਹਦੇ ਨਾਲ ਕਹਿੰਦੇ ਇੱਕ ਔਰਤ ਹੋਰ ਦੱਸੀ ਜਾਂਦੀ ਸੀ, ਜੋ ਆਪਣਾ ਇੱਥੋਂ ਸਮਾਨ ਸਮੂਨ ਲੈ ਕੇ ਦੌੜ ਗਈ ਜਦੋਂ ਇਹਨੂੰ ਫੜਿਆ।
ਓਕੇ। ਹਾਂਜੀ ਪੰਚ ਸਾਹਿਬ, ਕੀ ਨਾਮ ਆ?
ਮੇਰਾ ਨਾਮ ਜੀ ਅਮਰਜੀਤ ਆ, ਮੈਂ ਪੰਚਾਇਤ ਮੈਂਬਰ ਆ ਪਿੰਡ ਜਗਤਪੁਰਾ ਪੰਜ ਢੇਰੇ ਤੋਂ ਜੀ।
ਅੱਛਾ ਪੰਚ ਸਾਹਿਬ, ਇੱਕ ਇੱਥੇ ਇਹ ਪਤਾ ਲੱਗਾ ਵੀ ਤੁਸੀਂ ਕੋਈ ਚੋਰ ਫੜਿਆ ਸੀ, ਉਹਦੀਆਂ ਬਾਹਾਂ ਵਗੈਰਾ ਬੰਨੀਆਂ ਸੀ, ਕੀ ਸਾਰਾ ਮਾਮਲਾ?
ਇਹ ਦਰਅਸਲ ਇਸ ਤਰ੍ਹਾਂ ਸੀਗਾ, ਇੱਕ ਸਾਡੇ ਰਾਮਗੜ੍ਹ ਨਾਲ ਹੀ ਪਿੰਡ ਪੈਂਦਾ ਆ, ਅਤੇ ਸਾਡੇ ਇੱਥੇ ਦੇ ਕਾਫੀ ਟਾਈਮ ਤੋਂ ਵਸਨੀਕ ਆ। ਉਹਨਾਂ ਦਾ ਬੇਟਾ ਇੱਥੇ ਸੈਰ ਕਰਨ ਆਇਆ ਸੀਗਾ ਅਤੇ ਉਹਨਾਂ ਦਾ ਫੋਨ ਆਇਆ ਸੀ, ਭਾਜੀ ਇੱਦਾਂ ਕਰਕੇ ਸਾਡਾ ਮੋਟਰਸਾਈਕਲ ਇੱਥੇ ਖੜ੍ਹਾ ਆ, ਉਹ ਫੜਿਆ ਚੋਰੀ ਹੋਇਆ ਸੀ ਮੇਰਾ ਮੋਟਰਸਾਈਕਲ ਅਤੇ ਇੱਥੇ ਖੜ੍ਹਾ ਹੋਇਆ ਆ ਅਤੇ ਉਹ ਬੰਦਾ ਸਾਨੂੰ ਚੋਰ ਲੱਗਣ ਡਿਆ ਆ। ਅਤੇ ਮੇਰੇ ਆਉਣ ਤੋਂ ਪਹਿਲਾਂ ਉਹਨਾਂ ਨੇ ਉਹਦੇ ਨਾਲ ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਜਿਹੜਾ ਮੂਹਰੇ ਚੋਰ ਸੀਗਾ, ਉਹਨੇ ਇੱਟ ਮਾਰ ਕੇ ਉੱਤੋਂ ਕੋਠੇ ਟੱਪਣ ਦੀ ਕੋਸ਼ਿਸ਼ ਕੀਤੀ ਆ। ਕੋਠੇ ਟੱਪਣ ਦੇ ਕਾਰਨ ਜੋ ਪਿੰਡ ਵਾਸੀ ਦੱਸ ਰਹੇ ਆ ਵੀ ਉਹਦੇ ਕਾਫੀ ਗੰਭੀਰ ਥੋੜ੍ਹੀ ਜਿਹੀ ਸੱਟ ਵੀ ਲੱਗੀ ਆ। ਜਿਹੜਾ ਸਾਡੇ ਨਾਲ ਦੇ ਪਿੰਡ ਰਾਮਗੜ੍ਹ ਦਾ, ਜਿਹਦਾ ਨਾਮ ਪਵਨ ਆ, ਉਹਦੇ ਵੀ ਕਾਫੀ ਗੰਭੀਰ ਸੱਟ, ਉਹ ਜਿਹੜੀ ਉਹ ਇੱਟ ਉਹਨੇ ਸਿਰ ਦੇ ਵਿੱਚ ਮਾਰੀ ਆ, ਉਹ ਵੀ ਸਿਵਲ ਹੋਸਪਿਟਲ ਫਿਲੌਰ ਦੇ ਵਿੱਚ ਜੇਰੇ ਇਲਾਜ ਲਈ ਭੇਜਿਆ ਹੋਇਆ ਆ ਅਤੇ ਉਹਦੇ ਵੀ ਕਾਫੀ ਤਰ੍ਹਾਂ ਸੱਟਾਂ ਲੱਗੀਆਂ ਆ। ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੋ ਇੱਥੇ ਸਾਡੇ ਆਲੇ ਦੁਆਲੇ ਆ ਕੇ ਕਿਰਾਏ 'ਤੇ ਮਕਾਨ ਇੱਥੇ ਲੈ ਰਹੇ ਆ, ਕਿਰਾਏ 'ਤੇ ਰਹਿ ਰਹੇ ਆ, ਕੁਛ ਪਤਾ ਨਹੀਂ ਲੱਗਦਾ ਵੀ ਚੋਰ ਆ ਰਹੇ ਆ, ਵਾਰਦਾਤਾਂ ਇੰਨੀਆਂ ਹੋ ਰਹੀਆਂ ਆ। ਪ੍ਰਸ਼ਾਸਨ ਵੱਲੋਂ ਸਾਨੂੰ ਬੇਨਤੀ ਆ ਵੀ ਇਹ ਜਿਹੜੇ ਚੋਰ ਆ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਪੰਚਾਇਤ ਵੱਲੋਂ ਸਾਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀਆਂ ਆਉਣ ਵਾਲੀਆਂ ਸਮੇਂ 'ਚ ਵਾਰਦਾਤਾਂ ਹੁੰਦੀਆਂ ਆ, ਬਹੁਤ ਗੰਭੀਰ ਮਸਲੇ ਆ, ਇਸ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ ਜੀ। ਧੰਨਵਾਦ।
ਤੇ ਉਹਦੀ ਜਿਹੜੀ ਸੱਟ ਵਗੈਰਾ ਲੱਗੀ ਆ, ਉਹ ਕਿੱਦਾਂ ਲੱਗੀ?
ਇਹ ਭਾਜੀ ਜਦੋਂ ਇਹ ਮੁੰਡਾ ਨਾ ਪੁੱਛ ਗਿੱਛ ਕਰਨ ਲੱਗਾ ਅਤੇ ਉਹਨੇ ਇਹਨੂੰ ਧੱਕਾ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਅੰਦਰੋਂ ਜਾ ਕੇ ਗੇਟ ਲਾ ਲਿਆ ਅਤੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ। ਜਿਹੜਾ ਕੰਧ ਟੱਪਣ ਦੇ ਨਾਲ ਕਹਿੰਦੇ ਉਹ ਲੱਤ 'ਤੇ ਇਹਦੇ ਸੱਟ ਲੱਗ ਗਈ ਆ। ਮੁੰਡੇ ਨੇ ਇੱਟ ਮਾਰੀ ਆ, ਤਿੰਨ ਚਾਰ ਜਣਿਆਂ ਨੇ ਇਹਨੂੰ ਮਸੀਂ ਕਾਬੂ ਕੀਤਾ।
ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਹੈਗਾ ਬੇਬੋ।
ਮਾਤਾ, ਇੱਕ ਚੋਰ ਫੜਿਆ, ਪਤਾ ਲੱਗਾ ਵੀ ਤੁਹਾਡੇ ਪੋਤੇ ਦਾ ਕੋਈ ਮੋਟਰਸਾਈਕਲ ਦਾ ਰੌਲਾ ਸੀਗਾ ਤੇ ਉਹਨੇ ਪਛਾਣ ਲਿਆ, ਕੀ ਸਾਰਾ ਮਾਮਲਾ?
ਹਾਂਜੀ ਹਾਂਜੀ, ਸਾਡੇ ਆ ਨਾ ਉਹਦੀ ਮਾਸੀ ਦੇ ਮੁੰਡੇ ਦਾ ਸੀ ਮੋਟਰਸਾਈਕਲ, ਇਹ ਜਲੰਧਰੋਂ ਚੱਕ ਕੇ ਲਿਆਇਆ। ਮੇਰਾ ਪੋਤਾ ਸੈਰ ਕਰਨ ਆਇਆ, ਉਹਨ ਮੋਟਰਸਾਈਕਲ ਲਿਆ ਪਛਾਣ। ਉਹਨ ਪੁੱਛਿਆ ਵੀ ਇਹ ਮੋਟਰਸਾਈਕਲ ਕਿਹਦਾ ਆ? ਸਾਡਾ ਮੋਟਰਸਾਈਕਲ ਆ। ਇਹਨੇ ਹੱਥੋਂ ਪਾਈ ਕਰਕੇ ਤਾਂ ਮੇਰੇ ਪੋਤੇ ਦੇ ਇੱਟ ਮਾਰੀ, ਆਪ ਚੁਆਰੇ 'ਤੇ ਚੜ੍ਹ ਗਿਆ। ਚੁਆਰੇ ਤੋਂ ਛਾਲ ਮਾਰ ਕੇ ਇਹਦੇ ਖਰੇ ਸੱਟ ਲੱਗੀ ਆ ਖਰੇ ਨਹੀਂ, ਤਾਂ ਉਹਦਾ ਲੱਗੀ ਆ ਜਾਂ ਚੁਆਰੇ ਤੋਂ ਛਾਲ ਮਾਰੀ ਆ ਤਾਂ ਲੱਗਣੀ ਆ ਹਨਾ। ਤੁਸੀਂ ਇਹ ਦੇਖ ਲਓ ਬਈ ਇੱਥੇ ਹੁਣ ਇਹ ਤਾਂ ਪਤਾ ਨਹੀਂ ਲੱਗਦਾ ਵੀ ਇਹ ਚੋਰ ਆ ਕਿ ਮਾਲਕ ਆ। ਅਸੀਂ ਰੋਜ਼ ਪੱਠਿਆਂ ਨੂੰ ਲੰਘਦੇ ਹਾਂ, ਇੱਥੇ ਤਾਂ ਰੰਗ ਬਰੰਗੇ ਹੀ ਰਹਿੰਦੇ ਆ। ਸਾਨੂੰ ਇਹ ਨਹੀਂ ਪਤਾ ਵੀ ਇਹ ਮਾਲਕ ਆ, ਇਹ ਕਿਰਾਏਦਾਰ ਆ। ਵੀਰਾ, ਅਸੀਂ ਤਾਂ ਪੱਠਿਆਂ ਨੂੰ ਗਏ ਸੀ ਆ, ਮਾਤੜ ਬੰਦੇ ਆ, ਤਾਂ ਇਹਨੇ ਤਾਂ ਮੇਰਾ ਪੋਤਾ ਰੱਦੀ ਕਰ ਦਿੱਤਾ।
ਅੱਛਾ, ਤੁਹਾਡੇ ਪੋਤੇ ਦੇ ਵੀ ਸੱਟ ਲੱਗੀ ਹੈ?
ਮੇਰੇ ਪੋਤੇ ਦੇ ਹੀ ਇੱਟ ਮਾਰੀ ਆ।
ਅੱਛਾ ਜੀ।
ਆਹੋ, ਉਹ ਖੂਨੋਂ ਖੂਨ ਕੀਤਾ।
ਤੇ ਹੁਣ ਤੁਸੀਂ ਇਹ ਫੜਿਆ ਸੀਗਾ ਇੱਥੇ ਮੁਹੱਲੇ ਵਾਸੀਆਂ ਨੇ ਚੋਰ, ਤੇ ਪੁਲਿਸ ਆਈ ਹੈ ਮੌਕੇ ਤੇ?
ਹਾਂ, ਆ ਪੁਲਿਸ ਹੀ ਲਗਾਈ ਉਹਨੂੰ ਹੁਣ ਚੱਕ ਕੇ।
ਭਾਜੀ, ਕੀ ਨਾਂ ਆਪਣਾ?
ਰਣਜੀਤ ਕੁਮਾਰ ਹੈ ਜੀ।
ਭਾਜੀ, ਇੱਕ ਚੋਰ ਫੜਿਆ, ਕੀ ਸਾਰਾ ਮਾਮਲਾ?
ਚੋਰ ਭਾਜੀ ਇੱਥੇ ਮੋਟਰਸਾਈਕਲ ਖੜਾ ਸੀ, ਮੁੰਡਿਆਂ ਨੇ ਪਛਾਣਿਆ ਵੀ ਸਾਡੇ ਮਾਸੀ ਦੇ ਮੁੰਡੇ ਦਾ।
ਅੱਛਾ ਜੀ।
ਤੇ ਉਹ ਇੱਥੇ ਜਿਹੜਾ ਖੜਾ ਸੀ ਬੰਦਾ, ਉਹਨੂੰ ਪੁੱਛਿਆ ਵੀ ਆਹ ਮੋਟਰਸਾਈਕਲ ਕਿਹਦਾ? ਤੇ ਉਹ ਕਹਿੰਦਾ, ਉਹਨੇ ਪੁੱਛਿਆ, ਜਵਾਬ ਨਹੀਂ ਦਿੱਤਾ। ਉਹਨੇ ਕਹਿੰਦਾ ਸਾਡਾ ਚੋਰੀ ਹੋਇਆ ਮੁੰਡਿਆਂ ਨੇ। ਤੇ ਜਦੋਂ ਉਹਨੂੰ ਪੁੱਛਣ ਲੱਗਿਆ, ਫਿਰ ਉਹਨੇ ਛਾਲ ਮਾਰੀ ਇੱਥੋਂ। ਇੱਥੋਂ ਛਾਲ ਮਾਰ ਕੇ ਫਿਰ ਉੱਧਰ ਨੂੰ ਗਿਆ। ਉਹ ਜਿਹੜੇ ਮੁੰਡੇ ਹੋਰ ਸੀ ਨਾਲ, ਸਾਰਿਆਂ ਨੇ ਜੱਫਾ ਪਾ ਕੇ ਉੱਧਰੋਂ ਜਦੋਂ ਫੜਨ ਲੱਗੇ ਤੇ ਉਹਨੇ ਇੱਟ ਚੱਕ ਕੇ ਮਾਰੀ ਮੁੰਡੇ ਦੇ, ਉਹਦੇ ਸਿਰ ਤੇ ਇੱਥੇ ਲੱਗ ਗਈ। ਜਦੋਂ ਮੁੰਡਿਆਂ ਨੇ ਸਾਰਿਆਂ ਨੇ ਪਾ ਕੇ ਜੱਫਾ ਪਾ ਕੇ ਉਹਨੂੰ ਫੜ ਲਿਆ, ਫਿਰ ਉੱਥੇ ਬੰਨ੍ਹ ਕੇ ਉਹਨਾਂ ਨੂੰ ਬਿਠਾਇਆ ਸੀ।
ਅੱਛਾ, ਪੁਲਿਸ ਆ ਗਈ ਸੀ?
ਪੁਲਿਸ ਆ ਗਈ ਸੀ।
ਹੁਣ ਲੈ ਗਏ?
ਹਾਂਜੀ, ਲੈ ਗਏ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।